ਨਾਮ ਦੱਸ ਕੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮੈਟਰ?
ਅ, ਅਨਿਲ ਕੁਮਾਰ, ਮੈਂ ਕਾਰਜਕਾਰੀ ਪ੍ਰਧਾਨ ਗਊ ਸੇਵਾ ਸਮਿਤੀ ਆਊਟਸਾਈਡ ਲੋਹਗੜ੍ਹ ਅੰਮ੍ਰਿਤਸਰ।
ਸਰ, ਕੀ ਮੈਟਰ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੋਈ?
ਅੱਜ ਦੀ ਪ੍ਰੈਸ ਕਾਨਫਰੰਸ ਦੀ ਇਹ ਹੈ ਵੀ ਸਾਡੀ ਜਿਹੜੀ ਗਊਸ਼ਾਲਾ ਆ, ਦੋ ਹਜ਼ਾਰ ਇੱਕ ਤੋਂ ਰਜਿਸਟਰਡ ਸੀ ਤੇ ਬੜੀ ਵਧੀਆ ਤਰੀਕੇ ਨਾਲ ਚੱਲ ਰਹੀ ਸੀ, ਤੇ ਦੀਪਕ ਠਕਰਾਲ, ਜਿਹੜਾ ਕਿ ਜਿਹਨੂੰ ਹੁਣ ਅਸੀਂ ਫੇਰ ਪ੍ਰਧਾਨ ਬਣਾਇਆ ਸੀ, ਇਹਦੀਆਂ ਕੋਈ ਗਊਸ਼ਾਲਾ ਦੇ ਵਿੱਚ ਗਤੀਵਿਧੀਆਂ ਸਹੀ ਨਹੀਂ ਸੀਗੀਆਂ, ਜਿਸ ਨੂੰ ਕਿ ਕਮੇਟੀ ਨੇ ਕੋਈ ਪੈਸਿਆਂ ਦੇ ਹਿਸਾਬ ਬਾਰੇ ਇਹਦੇ ਨਾਲ ਗੱਲ ਕੀਤੀ, ਪਰ ਇਹਨੇ ਕੋਈ ਜਵਾਬ ਨਹੀਂ ਦਿੱਤਾ। ਫਿਰ ਸਾਡੇ ਸੈਕਟਰੀ ਸਾਹਿਬ ਨੇ ਉਹਨੂੰ ਲਿਖਤੀ ਇੱਕ ਪਰਵਾਨਾ ਕੱਢਿਆ, ਉਹਦਾ ਵੀ ਕੋਈ ਇਹਨੇ ਜਵਾਬ ਨਹੀਂ ਦਿੱਤਾ। ਫਿਰ ਸਾਡੀ ਜਿਹੜੀ ਸੰਮਤੀ ਨੇ ਸਰਬਸੰਮਤੀ ਦੇ ਨਾਲ ਉਹਨੂੰ ਕਮੇਟੀ ਚੋਂ ਬਰਖਾਸਤ ਕਰ ਦਿੱਤਾ ਤੇ ਉਸ ਤੋਂ ਬਾਅਦ ਮੈਨੂੰ ਪ੍ਰਧਾਨ ਨਿਯੁਕਤ ਕੀਤਾ ਕਾਰਜਕਾਰੀ। ਇਹਨੇ ਫਿਰ ਕੀ ਕੀਤਾ? ਇਹਨੇ ਗੈਰ ਕਾਨੂੰਨੀ ਢੰਗ ਦੇ ਨਾਲ ਰਾਹੁਲ ਮੱਟੂ, ਇੱਕ ਬੈਡ ਐਲੀਮੈਂਟ ਲੜਕਾ, ਉਹਦੇ ਨਾਲ ਰਲ ਕੇ ਇਹਨੇ ਇੱਕ ਗੈਰ ਕਾਨੂੰਨੀ ਟਰਸਟ ਬਣਾ ਕੇ ਤੇ ਗਊਸ਼ਾਲਾ ਤੇ ਹੱਕ ਜਤਾ ਰਿਹਾ, ਜਿਹੜੇ ਕਿ ਇਹਨਾਂ ਨੇ ਬੋਰਡ ਵੀ ਲਾਏ ਨੇ, ਤੇ ਇਹਨਾਂ ਨੇ ਜਿਹੜੀ ਉਹ ਪਰਚੀ ਕੱਟਦੇ ਨੇ, ਉਹਦੇ ਵਿੱਚ ਵੀ ਇਹਨਾਂ ਨੇ ਆਪਣੀ ਕਮੇਟੀ ਦਾ ਨਾਂ ਦਰਜ ਕਰਤਾ, ਤੇ ਉਹ ਪੈਸਿਆਂ ਦਾ ਜਿਹੜਾ ਆ ਉਹ ਇਹ ਖੁਰਦ-ਬੁਰਦ ਕਰ ਰਹੇ ਨੇ। ਕੋਈ ਇਹਦਾ ਕਿਸੇ ਨੂੰ ਹਿਸਾਬ ਨਹੀਂ ਦੇ ਰਹੇ, ਜਦ ਕਿ ਸਾਡੀ ਕਮੇਟੀ ਦੋ ਹਜ਼ਾਰ ਇੱਕ ਤੋਂ ਰਜਿਸਟਰਡ ਆ। ਅਸੀਂ ਇਸ ਸੰਬੰਧੀ ਇੱਕ ਇਹਨੇ ਇਹ ਵੀ ਸੱਚ ਕੀਤਾ, ਇਹਨਾਂ ਨੇ ਇੱਕ ਗਊਸ਼ਾਲਾ ਦੇ ਵਿੱਚ ਸੱਜੇ ਪਾਸੇ ਉੱਥੇ ਰਾਮ ਜੀ ਦੀਆਂ ਜਿਹੜੀਆਂ ਨੇ ਉਹ ਤਸਵੀਰਾਂ ਲੱਗੀਆਂ ਸੀ, ਜਿੱਥੇ ਧੂਪ ਬੱਤੀ ਹੁੰਦੀ ਸੀ ਤੇ ਲੋਕ ਆਪਣੀ ਸ਼ਰਧਾ ਦੇ ਮੁਤਾਬਕ ਉੱਥੇ ਮੱਥਾ ਟੇਕਦੇ ਸੀ। ਉੱਥੇ ਇਹਨੇ ਪੀਰਾਂ ਦੀ ਜਗ੍ਹਾ ਬਣਾ ਦਿੱਤੀ ਤੇ ਪੀਰਾਂ ਦੀ ਜਗ੍ਹਾ ਬਣਾ ਦਿੱਤੀ ਤੇ ਜਿਹੜੀ ਪਰਕਰਮਾ ਆ, ਲੋਕੀ ਗਊ ਸ਼ਾਲਾ ਵਿੱਚ ਆ ਕੇ ਪਰਕਰਮਾ ਕਰਦੇ ਨੇ, ਉਹ ਦੋਨਾਂ ਤਰਫਾਂ ਤੋਂ ਉਹਨੂੰ ਗੇਟ ਲਗਾ ਦਿੱਤਾ। ਉਹ ਬਿਲਕੁਲ ਤੁਸੀਂ ਜਾ ਕੇ ਵੇਖ ਸਕਦੇ ਹੋ, ਉੱਥੇ ਟਾਈਲਾਂ ਲੱਗੀਆਂ ਨੇ, ਉਹ ਤੁਹਾਨੂੰ ਆਪੇ ਪਤਾ ਲੱਗ ਜਾਣਾ ਹੈ।
ਕਦੋਂ ਦੀ ਗੱਲ ਸਰ?
ਇਹ ਬਸ ਪੰਦਰਾਂ ਵੀਹ ਦਿਨ ਤੋਂ ਜੀ।
ਤੇ ਸਰ, ਤੁਸੀਂ ਆਵਾਜ਼ ਕਿਉਂ ਨਹੀਂ ਚੁੱਕੀ? ਪੰਦਰਾਂ ਦਿਨ ਹੋ ਚੁੱਕੇ ਆ, ਤੁਸੀਂ ਇਹਦੀ ਕੋਈ ਕੰਪਲੇਂਟ ਕੀਤੀ?
ਇਹ ਸ- ਜਦੋਂ ਅਸੀਂ ਜਾ ਕੇ ਚੰਗੀ ਤਰ੍ਹਾਂ ਉਹਨੂੰ ਵੇਖਿਆ ਤੇ ਫਿਰ ਸਾਨੂੰ ਪਤਾ ਲੱਗਾ ਜੀ ਇਹਨਾਂ ਨੇ ਤੇ ਪੀਰਾਂ ਦੀ ਜਗ੍ਹਾ ਬਣਾਤੀ ਹੈ।
ਤੁਸੀਂ ਇਹਦੇ ਖਿਲਾਫ ਹੁਣ ਕਾਬਜ਼ ਕੌਣ ਨੇ ਉੱਥੇ?
ਕਾਬਜ਼ ਕੌਣ ਹੈ ਜੀ? ਇਸ ਟਾਈਮ ਕਾਬਜ਼ ਕੌਣ ਹੈ?
ਇਸ ਵੇਲੇ ਜੋ ਦੀਪਕ ਠਕਰਾਲ ਤੇ ਉਹਦੇ ਨਾਲ ਰਾਹੁਲ ਮਟੂ ਜੋ ਵੀ ਕਰ ਰਹੇ ਨੇ।
ਟੋਟਲ ਕਿੰਨੇ ਮੈਂਬਰ ਨੇ ਕਮੇਟੀ 'ਚ?
ਟੋਟਲ ਜਿਹੜੇ ਮੈਂ ਉੱਥੇ ਬੋਰਡ ਲੱਗਾ ਉੱਥੇ ਪੜਿਆ, ਉੱਥੇ ਦਸ ਨੇ ਜੀ, ਦਸ ਮੈਂਬਰ ਸਾਰੇ ਟੋਟਲ ਜਿਹੜੇ ਹੈਗੇ।
ਸਰਬਸੰਮਤੀ ਕਿਹਦੇ ਵੱਲ ਹੈ?
ਜਿਹੜੀ ਸਾਡੀ ਕਮੇਟੀ ਹੈ ਜੀ, ਉਹ ਬਾਈ ਮੈਂਬਰੀ ਕਮੇਟੀ ਸੀ, ਜਿਹਦੇ ਵਿੱਚੋਂ ਦੀਪਕ ਠਕਰਾਲ ਉਹਨਾਂ ਦੇ ਨਾਲ ਜਾ ਰਲਿਆ। ਇੱਕੀ ਕਮੇਟੀ ਜਿਹੜੀ ਇੱਕੀ ਮੈਂਬਰੀ ਕਮੇਟੀ ਜਿਹੜੀ ਸਾਡੇ ਨਾਲ ਆ, ਸਾਡੀ ਕਮੇਟੀ ਜਿਹੜੀ ਰਜਿਸਟਰਡ ਆ, ਬਕਾਇਦਾ ਉਹਦਾ ਆਡਿਟ ਹੁੰਦਾ ਹੈ, ਬਕਾਇਦਾ ਉਹਨਾਂ ਦੇ ਜਿਹੜੇ ਈਪੀਐਫ ਕੱਟਿਆ ਜਾਂਦਾ ਹੈ ਮਜ਼ਦੂਰਾਂ ਦਾ। ਹਾਂਜੀ, ਬਕਾਇਦਾ ਕ- ਮਜ਼ਦੂਰ ਵੀ ਜਿਹੜੇ ਨੇ ਉੱਥੇ, ਉਹ ਵੀ ਹਾਹਾਕਾਰ ਕਰ ਰਹੇ ਨੇ।
ਤੇ ਉਹ ਦਸ ਮੈਂਬਰ ਕੌਣ ਨੇ ਜੀ?
ਉਹ ਆਂਦੇ ਵੀ ਵੇਖੋ, ਸਾਨੂੰ ਇੱਥੇ ਦਬਕੇ ਮਾਰਦਾ ਹੈ।
ਤੁਹਾਨੂੰ ਧੱਕੇ ਨਾਲ ਬਾਹਰ ਕੱਢਿਆ ਗਿਆ ਉੱਥੋਂ, ਕੀ ਹੈ ਮਸਲਾ, ਕੀ ਪੂਰਾ?
ਦੇਖੋ ਜੀ, ਮੈਂ ਹੁਣ ਆਇਆ ਵਾਂ ਉੱਥੇ। ਅਸੀਂ ਫਿਰ ਇਹ ਕਮੇਟੀ ਜਿਹੜੀ ਡਰਦੀ ਨਹੀਂ ਗਈ ਜਦੋਂ ਦਾ ਉਹਨਾਂ ਦਾ ਦਖਲਅੰਦਾਜ਼ੀ ਹੈਗੀ। ਪਹਿਲਾਂ ਜਾਂਦੇ ਸੀ ਉੱਥੇ, ਹਿਸਾਬ ਸੂਬ ਕਰਦੇ ਸੀ, ਪਰ ਹੁਣ ਤੇ ਉਹਨਾਂ ਨੇ ਬਿਲਕੁਲ ਹੀ ਆਪਣੀ ਜਿਹੜੀ ਫੇਕ ਜਿਹੜੀ ਇਹ ਆਪਣਾ ਬਣਾ ਕੇ ਸੰਮਤੀ ਤੇ ਉੱਥੇ ਉਹਨਾਂ ਨੇ ਆਪਣਾ ਸਾਰਾ ਜਾਲ ਵਿਛਾਇਆ ਹੈ।
ਚਲੋ ਮੈਂ ਕਰਦਾ ਗੱਲ। ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਨਾ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਜਿਹੜਾ ਹੋਟਲ ਹੋਟਲ ਮੈਂ ਕਿਹਾ ਬੱਸ ਸਟੈਂਡ ਦੇ ਸਾਹਮਣੇ ਆ ਨਾ,
ਤੇ ਸ਼ਰੀਫ ਆਦਮੀ ਨੇ ਸਾਰੇ ਜਿਹੜੇ ਕਮੇਟੀ ਦੇ ਮੈਂਬਰ ਨੇ, ਦੁਕਾਨਦਾਰ ਨੇ, ਆਪਣੇ ਬਿਜ਼ਨਸ ਕਰਦੇ ਨੇ, ਉਹ ਸਰਵਿਸ ਕਰਦਾ ਹੈ।
ਕਰਦਾ ਫੋਨ ਤੁਹਾਨੂੰ ਕਰਦਾ ਮੈਂ।
ਤੁਸੀਂ ਕਾਨੂੰਨ ਦੀ ਮਦਦ ਲਈ ਇਸ ਮਾਮਲੇ ਲਈ?
ਅਸੀਂ ਇਸ ਸਬੰਧ ਦੇ ਵਿੱਚ ਜਿਹੜੀ ਇਹ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਤੇ ਅਸੀਂ ਉਹਨਾਂ ਨੂੰ ਦਰਖਾਸਤ ਦਿੱਤੀ ਹੈ।
ਕਿੰਨਾ ਸਮਾਂ ਹੋ ਗਿਆ ਦਰਖਾਸਤ ਦਿੱਤੇ?
ਇਹ ਦਰਖਾਸਤ ਅਸੀਂ ਦਿੱਤੀ ਹੈ ਜੀ ਉੱਨੀ ਅੱਠ ਨੂੰ, ਤੇ ਜਿਸ ਸੰਬੰਧੀ ਅਸੀਂ ਵਿਸ਼ਾਲਜੀਤ ਐਸਪੀ ਸਾਹਿਬ ਨੇ, ਉਹਨਾਂ ਨੂੰ ਮਿਲੇ ਆ। ਫਿਰ ਉਸ ਤੋਂ ਬਾਅਦ ਜਿਹੜਾ ਆ ਜਸਪਾਲ ਸਿੰਘ ਸਾਹਿਬ, ਜਸਪਾਲ ਸਿੰਘ ਅ, ਜਿਹੜੇ ਨੇ ਸੈਂਟਰਲ ਦੀ ਏਸੀਪੀ, ਤੇ ਉਹਨਾਂ ਕੋਲ ਦਰਖਾਸਤ ਹੈ।
ਏਸੀਪੀ।
ਉਹਨਾਂ ਨੂੰ ਵੀ ਅਸੀਂ ਅੱਜ ਆਪਣਾ ਫੋਨ ਤੇ ਕੀਤਾ ਸੀ, ਉਹ ਥੋੜਾ ਬਿਜ਼ੀ ਸੀ, ਕਹਿੰਦੇ ਕੋਈ ਨਹੀਂ, ਮੈਂ ਤੁਹਾਨੂੰ ਬੁਲਾਉਣਾ ਵਾਂ, ਬੁਲਾ ਕੇ ਤੁਹਾਡਾ ਮਸਲਾ ਹੱਲ ਕਰਦਾ।
ਇਹ ਮੈਂ ਤੁਹਾਡੀ ਸੁਣਵਾਈ ਨਹੀਂ ਹੋਈ ਜੀ, ਤੁਸੀਂ ਪੱਤਰਕਾਰ ਵਾਰਤਾ ਕੀਤੀ ਹੈ ਜੀ।
ਦੇਖੋ ਜੀ, ਇਹ ਤੇ ਦੱਸਣਾ ਚਾਹੀਦਾ ਨਾ ਵੀ ਜਦੋਂ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ ਤੇ ਲੋਕਾਂ ਤੱਕ ਵੀ ਆਵਾਜ਼ ਪਹੁੰਚੇ ਨਾ ਵੀ ਗਊਸ਼ਾਲਾ 'ਚ ਕੀ ਹੋ ਰਿਹਾ।
ਅਨਿਲ ਜੀ, ਅਨਿਲ ਜੀ, ਮੇਰਾ ਸਵਾਲ।
ਕੋਈ ਅਲਟੀਮੇਟਮ ਦੇਣ ਜਾ ਰਹੇ ਹੋ ਪ੍ਰਸ਼ਾਸਨ ਨੂੰ?
ਅਗਰ ਅਗਰ ਸਰ ਤੁਹਾਡੀ ਨਹੀਂ ਸੁਣਵਾਈ ਹੁੰਦੀ, ਅਗਲਾ ਨੈਕਸਟ ਸਟੈਪ ਕੀ ਹੈ?
ਜੇ ਸਾਡੀ ਨਹੀਂ ਸੁਣਵਾਈ ਹੁੰਦੀ, ਅਸੀਂ ਫਿਰ ਧਾਰਮਿਕ ਜਥੇਬੰਦੀਆਂ ਦੇ ਨਾਲ ਸੰਪਰਕ ਕਰਕੇ ਅਸੀਂ ਫਿਰ ਅਗਲੀ ਜਿਹੜੀ ਰਣਨੀਤੀ ਹੈ, ਜੋ ਵੀ ਹੈਗਾ, ਅਸੀਂ ਧਰਨਾ ਲਾਵਾਂਗੇ। ਫਿਰ ਅਸੀਂ ਗਊਸ਼ਾਲਾ ਦੇ ਅੱਗੇ ਜਾ ਕੇ ਉਹਦਾ ਟਰਸਟ ਆਪਣਾ ਅਹ, ਕਰਾਂਗੇ, ਸਟ੍ਰਾਈਕ ਕਰਾਂਗੇ ਤੇ ਆਪਣੀ ਹੋਰ ਜਿਹੜੀ ਹੈ ਸਰਕਾਰ ਦੇ ਅੱਗੇ ਜਿਹੜੀ ਹੈ ਉਹ ਆਪਣੀ ਆਵਾਜ਼ ਪਹੁੰਚਾਵਾਂਗੇ।
ਇਹਦੇ ਕੋਈ ਅਲਟੀਮੇਟਮ ਦੇ ਰਹੇ ਹੋ, ਕਿੰਨੇ ਦਿਨ ਦਾ?
ਇੱਕ ਹਫ਼ਤੇ ਅੰਦਰ ਅੰਦਰ ਇੱਕ
ਅਸੀਂ ਇਹ ਇਹਦਾ ਇੱਕ ਹਫ਼ਤੇ ਦਾ ਅਲਟੀਮੇਟਮ ਦਿੰਨੇ ਆ। ਜੇ ਸਾਡਾ ਇੱਕ ਹਫ਼ਤੇ ਦੇ ਵਿੱਚ ਨਾ ਕੋਈ ਹ- ਹੱਲ ਹੋਇਆ ਤੇ ਉਹ ਅਸੀਂ ਗਊਸ਼ਾਲਾ ਦੇ ਅੱਗੇ ਜਾ ਕੇ ਤੁਹਾਡੀ ਸੇਵਾ ਲੈ ਕੇ ਸਾਰਾ ਅਸੀਂ ਉਹ ਕਰਾਂਗੇ ਜੀ, ਪ੍ਰਚਾਰ ਕਰਾਂਗੇ ਇਸ ਗੱਲ ਦਾ ਵੀ ਸਾਡੀ ਇਹ ਜਿਹੜੀ ਹੈ ਗਊਸ਼ਾਲਾ ਨੂੰ ਬਹਾਲ ਕੀਤਾ ਜਾਵੇ।
ਗੈਰ ਕਾਨੂੰਨੀ ਢੰਗ ਨਾਲ ਉਹਨਾਂ ਨੇ ਕਬਜ਼ਾ ਕਰ ਲਿਆ।
ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਨੇ ਕਬਜ਼ਾ ਕੀਤਾ ਜੀ, ਗੈਰ ਕਾਨੂੰਨੀ ਢੰਗ ਦੇ ਨਾਲ।
ਹੁਣ ਪ੍ਰਸ਼ਾਸਨ ਨੂੰ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਨੂੰ ਮੰਗ ਇਹੋ ਹੀ ਕਰਦੇ ਆ ਵੀ ਇਹਨਾਂ ਨੂੰ ਉੱਥੋਂ ਕੱਢਿਆ ਜਾਵੇ ਤੇ ਜਿਹੜੀ ਸਾਡੀ ਸੰਮਤੀ ਏ ਉਹਨੂੰ ਉੱਥੇ ਜਾ ਕੇ ਕਾਬਜ਼ ਕਰਾਇਆ ਜਾਵੇ ਤੇ ਸਾਡੀ ਉਹ ਜ਼ਿੰਮੇਵਾਰੀ ਲੈਣ ਵੀ ਤੁਹਾਡੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਨੀ।
ਜੇ ਉਹਨੇ ਕੋਈ ਗਲਤ।
ਇੱਕ ਮੇਰਾ ਸਵਾਲ, ਇੱਕ ਮਿੰਟ, ਇੱਕ ਮਿੰਟ।
ਕੋਈ ਗਲਤ ਕੀਤਾ ਉਹਨਾਂ ਕਰਾਓ।
ਤੁਹਾਡੇ ਕੋਲ ਤੁਸੀਂ ਕਹਿੰਦੇ ਹੋ ਤੁਹਾਡੇ ਕੋਲ ਹੋਏਗਾ, ਉਹ ਸਾਰਾ ਰਿਕਾਰਡ ਹੋਏਗਾ, ਹਨਾ?
ਸਾਰਾ ਸਾਡੇ ਕੋਲ ਹੈਗਾ ਜੀ ਸਾਡੀ।
ਇੱਕ ਮਿੰਟ, ਫਿਰ ਸਵਾਲ ਪੂਰਾ ਹੋ ਗਿਆ।
ਹਾਂਜੀ ਹਾਂਜੀ।
ਪੂਰਾ ਰਿਕਾਰਡ ਹੈ ਜਿਹੜਾ ਤੁਸੀਂ ਕਮਿਸ਼ਨਰ ਸਾਹਿਬ ਨੂੰ ਜਾ ਕੇ ਦਿੱਤਾ ਕਿ ਆਹ ਦੇਖੋ, ਇਹ ਸਾਡੇ ਕੋਲ ਬੋਡੀ, ਉਹਨਾਂ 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 ਦੇ ਵੀ ਕਾਗਜ਼, ਕਿਉਂਕਿ ਇਹ ਜਿਹੜਾ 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 ਤੁਹਾਡਾ ਮਾਮਲਾ ਨਾ ਮ- ਮਸਲਾ ਵਾ, ਉਹ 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 ਕਹਿ- ਜਿਹਨਾਂ ਕਿਉਂਕਿ ਸਾ- ਅਸੀਂ ਤੁਹਾਡੇ ਨਾਲ ਵੀ ਗੱਲ ਕਰਨੀ, ਉਹਨਾਂ ਨਾਲ ਵੀ ਸਾਨੂੰ ਫੋਨ ਤੇ ਗੱਲ ਕਰਨੀ ਪੈਣੀ ਕਿ ਜਿਹੜਾ ਵੀ ਉੱਥੇ ਕਾਗਜ਼ ਆ। ਮੈਨੂੰ ਇਹ ਚੀਜ਼ ਤੁਹਾਡੇ ਕੋਲ ਡਾਕੂਮੈਂਟ ਪੂਰੇ ਆ, ਉਹਨਾਂ ਕੋਲ ਡਾਕੂਮੈਂਟ ਨਹੀਂ ਹੈਗਾ ਕੋਈ ਵੀ, ਬਿਨਾਂ ਬਿਨਾਂ ਕਾਗਜ਼ਾਂ ਦੇ ਬੈਠੇ ਹੋ।
ਦੇਖੋ ਜੀ, ਸਾਡੇ ਕੋਲ ਸਾਡੇ ਕੋਲ ਡਾਕੂਮੈਂਟਸ ਪੂਰੇ ਨੇ।
ਹਾਂਜੀ, ਰਜਿਸਟਰਡ ਦੀ ਜਿਹੜੀ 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 ਉਹ ਪਿਛਲੇ ਜਿੰਨੇ ਜਿਹੜੇ ਵੀ ਸੰਤ ਰਜਿਸਟਰਡ ਹੋਏਗੀ ਬਾਡੀ ਉਹ ਦੋ ਹਜ਼ਾਰ ਇੱਕ ਤੋਂ।
ਉਹਨਾਂ ਨੇ ਸਾਡੇ ਕੋਲ, ਹਾਂਜੀ ਹਾਂਜੀ। ਦੇਖੋ ਜੀ, ਜਿਹੜੀ ਸਾਡੀ ਦੋ ਹਜ਼ਾਰ ਇੱਕ ਤੋਂ ਰਜਿਸਟਰੀ ਬਾਰਡਰ, ਸਾਡੀ ਜਿਹੜੀ ਇਹ ਬਾਡੀ ਰਜਿਸਟਰਡ ਆ।
ਹਾਂਜੀ ਹਾਂਜੀ ਰਜਿਸਟਰਡ, ਹਾਂਜੀ ਹਾਂਜੀ।
ਦੇਖੋ, ਜਦੋਂ ਸਾਡੀ ਬਾਡੀ ਆਲਰੇਡੀ ਕੰਮ ਕਰ ਰਹੀ ਹੈ, ਉਹ ਬਾਡੀ ਕਿਸ ਤਰ੍ਹਾਂ ਬਣਾ ਸਕਦੇ ਆ?
ਇਹ ਚੋਣਾਂ, ਇਹ ਮੈਨੂੰ ਦੱਸੋ, ਚੋਣਾਂ ਸਰਬਸੰਮਤੀ ਨਾਲ ਹੁੰਦੀਆਂ ਕਿ ਚੋ- ਆਪਣਾ ਜੇ ਕੋਈ VOTING ਹੁੰਦੀ ਹੈ?
ਦੇਖੋ ਜੀ, ਇਹ ਸਰਬਸੰਮਤੀ ਦੇ ਨਾਲ ਇਹਨੂੰ ਦੀਪਕ ਨੂੰ ਬਣਾਇਆ ਸੀ ਅਸੀਂ, ਪਰ ਇਹਦੀਆਂ ਹਰਕਤਾਂ ਚੰਗੀਆਂ ਨਾ ਹੋਣ ਕਰਕੇ ਹੁਣ ਮੈਂ ਮੈਂਬਰ ਸਾਂ ਪਹਿਲਾਂ, ਵਾਈਸ ਪ੍ਰਧਾਨ ਸਾਂ, ਇਹਨਾਂ ਨੇ ਮੈਨੂੰ ਲਿਆ ਰੀਸੈਂਟਲੀ ਤੇ ਹੁਣ ਮੈਨੂੰ ਕਾਰਜਕਾਰੀ ਪ੍ਰਧਾਨ।
ਤੁਸੀਂ ਮੈਂਬਰ ਹੋ ਤਾਂ ਪਹਿਲਾਂ ਵੀ ਤੁਸੀਂ, ਮੇਰਾ ਖਿਆਲ ਹੈ ਕਿ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਮੈਂ ਇਹੀ ਦੇਖ ਰਿਹਾ, ਮੈਂ ਕਿਹਾ ਉਹ ਨੰਦਾ ਜੀ ਵੀ ਇੱਥੇ ਗਿਆ। ਕਈ ਵਾਰੀ ਆਹ ਮਾਮਲਾ ਚਲੋ ਹੈਗਾ, ਅੱਗੇ ਵੀ ਆਉਂਦਾ, ਲੇਕਿਨ ਉੱਥੇ ਹੀ ਝਗੜਾ ਲ- ਲੜ ਲੁੜ ਲੈਂਦੇ ਸੀ, ਉੱਥੇ ਬਹਿ ਬੂ ਜਾਂਦੇ ਆ, ਪਰ ਅੱਜ ਤੁਸੀਂ ਸਾਹਮਣੇ ਆਏ ਹੋ ਮੀਡੀਆ ਦੇ। ਨੰਦਾ ਜੀ ਵੀ ਪਹਿਲਾਂ ਉੱਥੇ ਹੀ, ਜਦੋਂ ਮੈਂ ਹਜੇ ਸਰਕਾਰ 'ਚ ਵੀ ਇਹਨਾਂ ਨੂੰ ਪਾਇਆ ਸੀ, ਉੱਥੇ ਬੰਦੇ ਸੀ ਉਦੋਂ ਮੇਰੇ ਉਸ ਸਮੇਂ।
ਹਾਂਜੀ ਹਾਂਜੀ, ਮੈਂ ਦੋ ਹਜ਼ਾਰ ਦਸ।
ਹੁਣ ਤੁਹਾਡਾ ਜਿਹੜਾ ਹਾਂ ਗੱਲ ਕਰ ਰਿਹਾ ਕਿ ਸਾਰੇ ਪੂਰੇ, ਮੈਂ ਇਹਨਾਂ ਨਾਲ ਇਹਨਾਂ ਨਾਲ ਗੱਲ ਕਰਕੇ ਕਹਿੰਦੇ ਪੂਰੇ ਆ ਤੁਸੀਂ।
ਹਾਂਜੀ ਹਾਂਜੀ, ਪੂਰੇ ਬਿਲਕੁਲ ਡਾਕੂਮੈਂਟ।
ਕੁਝ ਧਮਕੀਆਂ ਵਗੈਰਾ ਮਿਲ ਰਹੀ ਹੈ, ਉੱਥੇ ਬੰਦਿਆਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਕੌਣ ਹੈ ਬੰਦੇ, ਉਹਦੇ ਬਾਰੇ ਜਾਣਕਾਰੀ ਦਿਓ ਥੋੜੀ।
ਦੇਖੋ ਜੀ, ਦੀਪਕ ਠੁਕਰਾਲ ਨੇ ਰਾਹੁਲ ਮੱਟੂ ਦੇ ਨਾਲ ਰਲ ਕੇ ਕੁਛ ਦਿਨ ਪਹਿਲਾਂ ਗਊਸ਼ਾਲਾ ਦੇ ਉੱਤੇ ਆਪਣਾ ਜਬਰਨ ਕਬਜ਼ਾ ਕੀਤਾ ਤੇ ਫੇਕ ਜਿਹੜੀ ਹੈ ਉਹਨਾਂ ਨੇ ਟਰਸਟ ਬਣਾਇਆ।
ਅੱਛਾ ਜੀ, ਤੁਹਾਨੂੰ ਬਾਹਰ ਕੱਢਿਆ ਗਿਆ ਜਬਰਨ?
ਹਾਂਜੀ।
ਬਾਹਰ ਕੱਢਿਆ ਗਿਆ ਜਬਰਨ?
ਬਿਲਕੁਲ ਜੀ, ਜਦੋਂ ਅਹ, ਉੱਥੇ ਕਿਸੇ ਨੂੰ ਵੜਨ ਨਹੀਂ ਦੇਣਾ, ਉੱਥੇ ਬੈਠੇ ਨੇ ਉਹ, ਤੇ ਇਹ ਤੁਹਾਨੂੰ ਪਤਾ ਸ਼ਰੀਫ ਲੋਕ ਨੇ ਜਿਹੜੇ ਮੈਂਬਰ ਨੇ ਸਾਡੇ, ਉਹਨਾਂ ਡਰਦੇ ਨਹੀਂ ਗਏ ਉੱਥੇ।
ਸਰ, ਉਹ ਕੌਣ ਨੇ ਰਾਹੁਲ ਮੱਟੂ ਕੌਣ?
ਰਾਹੁਲ ਮੱਟੂ ਇੱਕ ਕ੍ਰਿਮੀਨਲ ਬੰਦਾ ਜੀ, ਉੱਤੇ ਮੁਕੱਦਮੇ ਦਰਜ ਨੇ ਕਾਫੀ।
ਸਰ, ਕਿੰਨੀ ਦੇਰ ਤੋਂ ਤੁਸੀਂ ਉਸ ਕਮੇਟੀ 'ਚ ਮੈਂਬਰ ਹੈਗੇ ਸੀ?
ਮੈਂ ਆ ਛੇਵੇਂ ਮਹੀਨੇ ਤੋਂ ਹੁਣ ਆਇਆ ਵਾਂ।
ਅੱਗੇ ਵੀ ਕਦੀ ਇਸ ਤਰ੍ਹਾਂ ਦੀ ਗੱਲਬਾਤ ਹੋਈ ਸਾਹਮਣੇ ਆਈ ਹੈ?
ਅ ਉਸ ਤੋਂ ਬਾਅਦ ਹੀ ਹੋਈ ਹੈ ਸ਼ੁਰੂ। ਹਾਂਜੀ।
ਤਾਂ ਲੱਗਦਾ ਨਹੀਂ ਜਾਣ ਬੁੱਝ ਕੇ ਕਬਜ਼ਾ ਕਰਨ ਦੀ ਨੀਤ ਨਾਲ ਇਹੋ ਜਿਹੀਆਂ ਚਾਲਾਂ ਚੱਲ ਰਹੀਆਂ?
ਬਿਲਕੁਲ ਜੀ, ਬਿਲਕੁਲ। ਇਹ ਦੀਪਕ ਠਕਰਾਲ ਨੇ ਜਾਣ ਬੁੱਝ ਕੇ ਇਹ ਗੈਰ ਕਾਨੂੰਨੀ ਜਿਹੜੀ ਇਹ ਟਰਸਟ ਬਣਾ ਕੇ ਤੇ ਜਬਰਨ ਕਬਜ਼ਾ ਕੀਤਾ ਉੱਥੇ ਰਾਹੁਲ ਮੱਟੂ ਨਾਲ ਰਲ ਕੇ।
ਪਰ ਪਤਾ ਲੱਗਾ ਦੀਪਕ ਠੁਕਰਾਲ ਉਹਨਾਂ ਨੂੰ ਵੀ ਕੁੱਟ ਪਈ ਆ ਕੁਝ ਦਿਨ ਪਹਿਲੇ।
ਉਹ ਪਹਿਲਾਂ ਦੀ ਗੱਲ ਹੈ ਜੀ, ਉਹ ਪਹਿਲਾਂ ਦੀ ਗੱਲ ਹੈ, ਪੁਰਾਣੀ ਗੱਲ ਆ।
ਅੱਛਾ ਜੀ।
ਹਾਂਜੀ ਹਾਂਜੀ।
ਸਰ, ਜਿਹੜਾ ਰਾਹੁਲ ਮੱਟ ਮੱਟੂ ਉਹ ਵੈਸੇ ਮੈਂਬਰ ਕਮੇਟੀ ਦਾ ਮੈਂਬਰ ਸੀ ਕਿ ਕੌਣ ਸੀ ਉਹ?
ਇਹ ਕਿਸੇ ਇਹ ਸਾਡੀ ਕਮੇਟੀ ਦਾ ਬਿਲਕੁਲ ਮੈਂਬਰ ਨਹੀਂ ਹੈਗਾ। ਇਹਨਾਂ ਨੇ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਫੇਕ ਟਰਸਟ ਬਣਾ ਕੇ ਉਹਦੇ ਵਿੱਚ ਦੀਪਕ ਠਕਰਾਲ ਨੇ ਉਹਨੂੰ ਪ੍ਰਧਾਨ ਬਣਾਇਆ ਤੇ ਆਪ ਵਾਈਸ ਪ੍ਰਧਾਨ ਬਣ ਗਏ।
ਤੁਹਾਡੀ ਕਮੇਟੀ ਦੇ ਕਿੰਨੇ ਮੈਂਬਰ ਹੈ ਔਰ ਕਿ ਮੈਂਬਰ ਬਣਨਾ ਹੋਇਆ ਤਾਂ ਉਹਦਾ ਪ੍ਰੋਸੈਸ ਕੀ ਹੈ?
ਸਾਡੀ ਕਮੇਟੀ ਦੇ ਜਿਹੜੇ ਨੇ ਟੋਟਲ ਬਾਈ ਮੈਂਬਰ ਸੀ, ਜਿਹਦੇ ਵਿੱਚੋਂ ਇੱਕ ਦੀਪਕ ਠਕਰਾਲ ਉਧਰ ਗਿਆ ਹੈ, ਬਾਕੀ ਇੱਕੀ ਦੇ ਇੱਕੀ ਮੈਂਬਰ ਸਾਡੇ ਨਾਲ ਸਟੈਂਡ ਨੇ। ਇਹ ਸਾਰੇ ਜਿਹੜੇ ਨੇ ਸਾਡੇ ਕਮੇਟੀ ਦੇ ਇਹ ਸਾਰੇ ਰਜਿਸਟਰਡ ਮੈਂਬਰ ਨੇ, ਬਕਾਇਦਾ ਇਹ ਸਰਕਾਰ ਵੱਲੋਂ ਮਨਜ਼ੂਰ ਸ਼ੁਦਾ ਹੈ। ਇਹਨੂੰ ਹੁਣ ਅਸੀਂ ਰੀਸੈਂਟਲੀ ਸਤਾਈ ਛੇ ਪੱਚੀ ਨੂੰ ਨਵੀਂ ਕਮੇਟੀ ਰੀਨਿਊ ਕਰਾਈ।
ਕੀ ਨਾਮ ਸੀ ਕਮੇਟੀ ਦਾ ਕਿਹੜਾ?
ਗਾਇ ਸੇਵਾ ਸਮਿਤੀ।
ਆਪਣਾ ਨਾਮ ਦੱਸ ਕੇ ਜੀ, ਜੋ ਤੁਹਾਡੇ ਤੇ ਆਰੋਪ ਲੱਗ ਰਹੇ ਨੇ, ਜਿਹੜੀ ਮੌਜੂਦਾ ਕਮੇਟੀ ਹੈ ਉਹਨੇ ਆਖਿਆ ਵੀ ਅ, ਰਾਹੁਲ ਮੱਟੂ ਨੇ ਇੱਥੇ ਕਬਜ਼ਾ ਕੀਤਾ ਹੋਇਆ, ਉਹਨਾਂ ਨੂੰ ਬਾਹਰ ਕਰ ਦਿੱਤਾ ਹੈ, ਜੇਕਰ ਉਹ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਧਮਕਾਇਆ ਜਾਂਦਾ ਹੈ। ਕੀ ਕਹਿਣਾ ਤੁਹਾਡਾ?
ਜੈ ਸਿਆ ਰਾਮ ਜੀ, ਰਾਮ ਰਾਮ ਜੀ। ਮੈਂ ਸਾਰਿਆਂ ਨੂੰ ਸਾਰਿਆਂ ਨੂੰ ਨਮਸਕਾਰ ਕਰਦਾ ਜੀ। ਤੇ ਮੈਂ ਇਹਨਾਂ ਨੂੰ ਭਾਜੀ ਕੌਣ ਹੁੰਦਾ ਧਮਕਾਉਣ ਵਾਲਾ ਜੀ? ਇਹ ਆਏ ਆਏ ਇਹ ਅੱਜ ਦੇ ਇੱਥੇ ਵੀ- ਮਤਲਬ ਕਿ ਇੰਨੇ ਇੰਨੇ ਪੁਰਾਣੇ ਜੀ ਆ, ਆਪਾਂ ਇਹਨਾਂ ਦਾ ਸਤਿਕਾਰ ਕਰਦੇ ਆ। ਆਪਾਂ ਇਹਨਾਂ ਨੂੰ ਕਦੀ ਨਹੀਂ ਅੱਜ ਤੱਕ ਧਮਕਾਇਆ। ਜੇ ਇਹ ਕਹਿੰਦੇ ਕਿ ਇੱਥੇ ਕਬਜ਼ਾ ਕੀਤਾ, ਆਪਾਂ ਕੋਈ ਕਬਜ਼ਾ ਨਹੀਂ ਕੀਤਾ ਇੱਥੇ। ਸਾਨੂੰ ਮਤਲਬ ਕਿ ਜਿਹੜੇ ਬਾਬਾ ਭੋੜੇ ਵਾਲੇ ਜੀ ਦੇ ਸ- ਜਿਨ੍ਹਾਂ ਦੇ ਬਾਬੇ ਭੋੜੇ ਵਾਲੇ ਦਾ ਜਿਹੜਾ ਸਿਲਸਿਲਾ ਚੱਲ ਰਿਹਾ, ਇੱਕ ਇਹਨਾਂ ਦਾ ਮੇਨ ਦਰਬਾਰ ਕਨਖਲ ਆ, ਇੱਕ ਮੇਨ ਦਰਬਾਰ ਬਾਬੇ ਭੋੜੇ ਵਾਲੇ ਦਾ ਦਿੱਲੀ 'ਚ ਆ।
ਉੱਥੋਂ ਦੇ ਸਾਧੂ ਸੰਤ ਆਏ ਆ, ਸੰਤ ਸਮਾਜ, ਉਹਨਾਂ ਦੇ ਮੇਨ ਜਿਹੜੇ ਹੈੱਡ ਹੈਗੇ ਆ ਆ ਬਾਬੇ ਭੋੜੇ ਵਾਲੇ ਦੇ ਸੰਤ ਸਮਾਜ, ਉਹ ਆਪ ਇੱਥੇ ਆ ਕੇ ਸਾਨੂੰ ਇਹ ਡਿਊਟੀ ਸੌਂਪ ਕੇ ਗਏ ਆ ਕਿ ਤੁਸੀਂ ਇਹ ਕਮੇਟੀ ਚਲਾਣੀ ਆ, ਤੁਸੀਂ ਗਾਂਹ ਤੋਂ ਸਾਰੀ ਦੇਖ ਰੇਖ ਰੱਖਣੀ ਆ, ਕਿਉਂਕਿ ਇਹਨਾਂ ਨੇ ਸਮਝ ਲਓ ਕਿ ਜੇ ਕਹਿੰਦੇ ਨਾ ਆਪਾਂ ਦੋ ਹਜ਼ਾਰ ਇੱਕ ਦੇ ਆ ਇੱਥੇ, ਸਮਝ ਲਓ ਦੋ ਹਜ਼ਾਰ ਇੱਕ ਦੇ ਇਹਨਾਂ ਨੇ ਇੱਥੇ ਇੰਨੇ ਕੁ ਘਪਲੇ ਕੀਤੇ ਆ ਕਿ ਜਿਹੜੇ ਦੱਸਣ ਯੋਗ ਨਹੀਂ ਗੇ। ਵੱਡੇ ਪੱਧਰ ਤੇ ਇਹਨਾਂ ਨੇ ਇੱਥੇ ਕਰਪਸ਼ਨ ਕੀਤੀ ਆ ਭਾਜੀ। ਇੱਥੇ ਘੱਟ ਤੋਂ ਘੱਟ ਵੀ ਛੇ ਸਾਢੇ ਛੇ ਸੌ ਡੰਗਰ ਹੈਗਾ ਇਹ, ਜਿਹੜਾ ਅੱਜ ਤੁਸੀਂ ਵੇਖੋਗੇ ਘੱਟ ਤੋਂ ਘੱਟ ਦੋ ਢਾਈ ਸੌ ਡੰਗਰ ਸਾਰਾ ਰਹਿ ਗਿਆ।
ਗਿਣਤੀ ਸੀ ਡੰਗਰਾਂ ਦੀ ਇੱਥੇ?
ਕੋਈ ਟਾਈਮ ਤੇ ਇੱਥੇ ਗਿਣਤੀ ਹੈਗੀ ਸੀ।
ਆਰੋਪ ਲਗਾਣੇ ਬੜੇ ਸੌਖੇ ਨੇ, ਉਸ ਦਾ ਕੋਈ ਆਰੋਪਾਂ ਦਾ ਕੋਈ ਤੁਹਾਡੇ ਕੋਲ ਹੈ ਤੱਥ ਹੈ?
ਮੈਂ ਕਿਹਾ ਕਿਸ ਟਾਈਮ ਤੇ ਜਦੋਂ ਆਪਣੇ ਕਈ ਮੈਂਬਰ ਹੀ ਜੀਵਨ ਜੀ ਇੱਥੇ ਪ੍ਰਧਾਨ ਬਣ ਚੁੱਕੇ ਆ, ਜਦੋਂ ਜੀਵਨ ਹੋਰਾਂ ਦੇ ਅੰਡਰ 'ਚ ਹੀ ਇਹ ਉਦੋਂ ਉਦੋਂ- ਉਦੋਂ ਤੱਕ ਗਿ- ਉਦੋਂ ਤੱਕ ਗਿਣਤੀ ਸੀ ਇੱਥੋਂ ਦੀ, ਉਦੋਂ ਘੱਟ ਤੋਂ ਘੱਟ ਸਾਢੇ ਛੇ ਸੱਤ ਸੌ ਡੰਗਰ ਹੁੰਦਾ ਸੀ। ਜਿਹੜੇ ਅੱਜ ਤੁਸੀਂ ਲਾਓਗੇ ਘੱਟ ਤੋਂ ਘੱਟ ਦੋ ਢਾਈ ਸੌ ਡੰਗਰ ਆ, ਘੱਟ ਤੋਂ ਘੱਟ ਵੀ ਇਹਨਾਂ ਨੇ ਤਿੰਨ ਚਾਰ ਸੌ ਡੰਗਰ ਜਿਹੜਾ ਵੇਚ ਤੱਕ ਇਹ ਖਾਤੇ 'ਚ ਹੀ ਨਹੀਂ ਆ, ਕਿ ਕੋਈ ਲਿਖਤ ਪੜਤ 'ਚ ਹੀ ਨਹੀਂ ਹੈਗਾ। ਤੇ ਸਮਝ ਲਓ ਕਿ ਉਹ ਚਾਰ ਸੌ ਤਿੰਨ ਚਾਰ ਸੌ ਡੰਗਰ ਇੱਕ ਇਹਨਾਂ ਉਹ ਵੇਚਿਆ। ਤੇ ਜਦੋਂ ਦਾ ਰਵੀ ਨੰਦਾ ਇੱਥੇ ਚੀਫ ਪੈਟਰਨ ਬਣਿਆ, ਬਲਕਿ ਚੀਫ ਪੈਟਰਨ ਇਹ ਬਣ ਨਹੀਂ ਸਕਦਾ ਕਿਉਂਕਿ ਇਹ ਇਹਦੀ ਜੱਦੀ ਪੁਸ਼ਤੀ ਜਗ੍ਹਾ ਨਹੀਂ ਹੈਗੀ ਕੋਈ, ਸਮਝ ਲਓ ਕਿ ਇਹ ਸੰਤ ਸਮਾਜ ਦੀ ਜਗ੍ਹਾ, ਇੱਥੋਂ ਦਾ ਚੀਫ ਪੈਟਰਨ ਇਹ ਬਣ ਹੀ ਨਹੀਂ ਸਕਦਾ।
ਪਰ ਮੱਟੂ ਜੀ, ਉਹ ਕਹਿੰਦੇ ਵੀ ਕਮੇਟੀ ਸਾਡੀ ਰਜਿਸਟਰ ਆ, ਰਜਿਸਟਰ ਹੋਣ ਕਰਕੇ ਆਪਾਂ ਕਰਦੇ, ਤੁਸੀਂ
ਇਹ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਜਿਹੜਾ ਜਿਹੜੇ ਬਾਬਾ ਭੋੜੀ ਵਾਲੀ ਦੇ ਜਿਹੜੇ ਮੇਨ ਬਾਬਾ ਭੋੜੇ ਵਾਲੇ ਸੰਤ ਸਮਾਜ ਦੇ ਉੱਤੇ ਕੋਈ ਨਹੀਂ ਨਾ ਹੈਗਾ ਕਿ ਤੁਸੀਂ ਮੰਨਦੇ ਜੇ, ਜਿਨ੍ਹਾਂ ਦਾ ਸਾਰਾ ਸਿਲਸਿਲਾ ਇੱਥੇ ਤਾਂ ਕਮੇਟੀ ਕਮੇਟੀ ਰੱਦ ਵੀ ਉਹਨਾਂ ਵੱਲੋਂ ਕੀਤੀ ਗਈ ਆ, ਬਾਬਿਆਂ ਵੱਲੋਂ।
ਕਮੇਟੀ ਤੇ ਰਜਿਸਟਰ ਉਹਨਾਂ ਵੱਲੋਂ ਆ। ਕੋਈ ਰਿਟਨ 'ਚ ਹੈਗਾ?
ਹਾਂਜੀ, ਬਾਬਿਆਂ ਦੇ ਮਤਲਬ ਕਿ ਬਾਬਿਆਂ ਜਦੋਂ ਆਪਣੀ ਕਮੇਟੀ ਰਜਿਸਟ੍ਰੇਸ਼ਨ ਹੋਈ ਆ, ਬਾਬਿਆਂ ਦੇ ਮਤਲਬ ਕਿ ਵਿੱਚ ਸਾਈਨ ਹੋਏ ਆ, ਸੰਤ ਮਹੰਤਾ ਦੇ ਮਹੰਤਾ ਦੇ ਵਿੱਚ ਸਾਈਨ ਹੋਏ ਆ, ਮਤਲਬ ਕਿ ਸਾਰਾ ਵੇਰਵਾ ਮਹੰਤਾ ਨੇ ਵਿੱਚ ਦਿੱਤਾ ਤੇ ਤਦ ਕਰਕੇ ਰਜਿਸਟ੍ਰੇਸ਼ਨ ਹੋਈ ਹੈ, ਮਹੰਤਾ ਨੇ ਕਰਾਈ ਆ। ਮਹੰ- ਮਹੰਤਾ ਮਤਲਬ ਕਿ ਦਿੱਲੀ ਤੋਂ ਵੀ ਆਪਣੇ ਸੂਰਦਾਸ ਜੀ ਬਾਬਾ ਜੀ ਆਏ ਸੀ, ਜਿਹੜੇ ਮੇਨ ਗੱਦੀ ਤੇ ਬੈਠੇ ਆ ਇਸ ਟਾਈਮ। ਮਤਲਬ ਕਿ ਉਹਨਾਂ ਨੇ ਇਹਨਾਂ ਦੇ ਮਤਲਬ ਕਿ ਤੁਹਾਨੂੰ ਮੈਂ ਦੱਸਾਂ ਇੰਨੀਆਂ ਕੁ ਬੁਰਾਈਆਂ ਇਹਨਾਂ ਦੀਆਂ ਜਿਹੜੀਆਂ ਆਪਾਂ ਦੱਸਣ ਯੋਗ ਹੀ ਨਹੀਂ ਹੈਗੀਆਂ।
ਪਰ ਮੰਟੂ ਜੀ, ਉਹ ਕਹਿੰਦੇ ਵੀ ਸਾਡੇ ਕੋਲ ਆਲ ਟਾਈਮ ਸਾਰਾ ਕੁਝ ਪ੍ਰੂਫ ਆ, ਰਜਿਸਟਰ ਸਾਡੇ ਕੋਲ ਆ, ਪਰ ਧੱਕੇ ਨਾਲ ਤੁਸੀਂ ਕਬਜ਼ਾ ਕਰਕੇ ਬੈਠੇ ਹੋ।
ਭਾਜੀ, ਜੇ ਰਜਿਸਟਰ ਆਪਾਂ ਮੰਨਦੇ ਕਿ ਰਜਿਸਟਰ ਆ ਤੇ ਸਾਡੀ ਵੀ ਰਜਿਸਟਰ ਆ, ਆਪਾਂ ਕਿਹੜੀ ਰਜਿਸਟਰ ਤੋਂ ਬਗੈਰ ਬੈਠੇ ਆ? ਸਾਡੀ ਰਜਿਸਟ੍ਰੇਸ਼ਨ ਹੋਈ ਆ, ਸਾਨੂੰ ਵੀ ਜਿਹੜੇ ਜਿਹੜਾ ਜਿਨ੍ਹਾਂ ਦੀ ਆ ਮਾਲਕੀ ਆ ਇੱਥੇ, ਉਹਨਾਂ ਨੇ ਸਾਡੀ ਰਜਿਸਟ੍ਰੇਸ਼ਨ ਕਰਾਈ ਆ।
ਰਜਿਸਟ੍ਰੇਸ਼ਨ ਤਾਂ ਹੁੰਦੀ ਹੈ ਕਿ ਪਿਛਲੀ ਕੈਂਸਲ ਹੋਵੇ ਤੇ ਅੱਗੋਂ ਨਵੀਂ ਚੜੇ ਫੇਰ। ਇੱਕੋ ਜਗ੍ਹਾ ਤੇ ਦੋ ਟਰਸਟ ਨਹੀਂ ਬਣ ਸਕਦੇ ਭਾਜੀ।
ਪਰ ਇਹ ਗੱਲ ਤਾਂ ਇਹ ਮਹੰਤਾਂ ਨੂੰ ਪੁੱਛੋ, ਜਿਹੜੇ ਮਹੰਤਾਂ ਜਿਹੜੇ ਮਹੰਤਾਂ ਨੇ ਜਿਹੜੇ ਮਾਲਕੀ ਆ, ਇਹ ਉਹਨਾਂ ਨੇ ਕੈਨਸਲ ਕਰਾਈ ਆ। ਇਹ ਹੁਣ ਸਾਨੂੰ ਨਹੀਂ ਪਤਾ ਕਿ ਉਹਨਾਂ ਨੇ ਕਿੱਦਾਂ ਕੈਨਸਲ ਕਰਾ
ਮਹੰਤਾਂ ਵੱਲੋਂ ਤੇ ਉਹਨਾਂ ਵੱਲੋਂ ਕੋਈ ਕਲੇਮ ਹੀ ਨਹੀਂ, ਇਕੱਲਾ ਕਲੇਮ ਤੁਹਾਡੇ ਵੱਲੋਂ ਲਾਇਆ ਜਾ ਰਿਹਾ ਵੀ ਤੁਸੀਂ ਧੱਕੇਸ਼ਾਹੀ ਤੇ ਗੁੰਡਾਗਰਦੀ।
ਧੱਕੇਸ਼ਾਹੀ ਕੋਈ ਨਹੀਂ ਭਾਜੀ, ਇੱਥੇ ਸਾਰੇ ਤੁਸੀਂ ਸਟਾਫ ਨੂੰ ਪੁੱਛ ਸਕਦੇ ਕਿ ਆਪਾਂ ਕਦੀ ਕਿਸੇ ਨਾਲ ਧੱਕੇਸ਼ਾਹੀ ਕੀਤੀ ਹੋਵੇ। ਜੇ ਆਪਾਂ ਧੱਕੇਸ਼ਾਹੀ ਕਰਦੇ ਹੋਵੇ ਤਾਂ ਅੱਜ ਸਟਾਫ ਸਾਰਾ ਸਾਡੇ ਨਾਲ ਨਾ ਹੋਵੇ।
ਭਾਜੀ, ਉਹਨਾਂ ਵੱਲੋਂ ਕਿ ਦਰਗਾਹ ਵੀ ਬਣਾਈ ਗਈ ਹੈ?
ਹਾਂਜੀ, ਦਰਗਾਹ ਕੋਈ ਨਹੀਂ ਬਣਾਈ ਗਈ ਭਾਜੀ।
ਕੋਈ ਦਰਗਾਹ ਵੀ ਬਣਾਈ ਗਈ ਹੈ?
ਇੱਥੇ ਦਰਗਾਹ ਹੈਗੀ ਸੀ ਪਹਿਲੋਂ ਦੀ, ਜਿੱਥੇ ਬਾਬਾ ਜੀ ਆਪ ਬਹਿੰਦੇ ਰਹੇ ਆ। ਉੱਥੋਂ ਦਾ ਪੈਚ ਵਰਕ ਮਤਲਬ ਕਿ ਕੰਮ ਕਰਵਾਇਆ ਗਿਆ ਵਾ, ਮਤਲਬ ਬਣਵਾਈ ਕੋਈ ਨਵੀਂ ਨਹੀਂ ਗਈ। ਜੋ ਕਿ ਇਹਨਾਂ ਇਹਨਾਂ ਦੇ ਕਰਨ ਦਾ ਕੰਮ ਸੀ ਉਹ ਆਪਾਂ ਕਰ ਕੀਤਾ ਆ ਕੇ। ਘੱਟ ਤੋਂ ਘੱਟ ਪੰਜ ਸਾਲਾਂ ਤੋਂ ਧੂਣਾ ਜਿਹੜਾ ਬਾਬਾ ਜੀ ਦੀ ਮਰਿਆਦਾ ਵਾ, ਧੂਣਾ ਜਿਹੜਾ ਪੰਜ ਸਾਲਾਂ ਤੋਂ ਇਹਨਾਂ ਨੇ ਬੰਦ ਕੀਤਾ ਧੂਣਾ ਸਾਹਿਬ, ਜਿਹੜਾ ਕਿ ਮੇਨ ਮਰਿਆਦਾ ਹੀ ਉੱਥੋਂ ਚੱਲ- ਚੱਲਦੀ ਆ ਬਾਬਾ ਜੀ ਦੀ। ਅੱਜ ਪੰਜ ਸਾਲ ਹੋ ਚੱਲੇ ਇਹਨਾਂ ਨੇ ਧੂਣਾ ਬੰਦ ਕੀਤਾ ਸੀ ਕਿ ਉਹ ਜਿਹੜੀ ਸਾਡੀ ਕਮੇਟੀ ਨੇ ਆ ਕੇ ਆਹ ਥੋੜੇ ਦਿਨ ਪਹਿਲਾਂ ਧੂਣਾ ਚੇਤਨ ਕਰਾਇਆ ਜੀ ਪੂਰੀ ਮੁਰਾਦਾ ਜੀ ਮੁਰਾਦਾਂ ਨਾਲ। ਤੇ ਤੁਹਾਨੂੰ
ਜੀ, ਉਹਨਾਂ ਵੱਲੋਂ।
ਉਹ ਕਹਿੰਦਾ ਕਿ ਰਾਮ ਜੀ ਦੀ ਫੋਟੋ ਸੀਗੀ, ਉਹ ਲਾਹ ਕੇ ਤੁਸੀਂ ਅਹ, ਕੋਈ ਪੀਰਾਂ ਦੀ ਦਰਗਾਹ ਬਣਾਈ ਗਈ ਆ।
ਨਹੀਂ, ਇਹ ਦਰਾ ਸਰਾਸਰ ਝੂਠ ਆ, ਇਦਾਂ ਦੀ ਕੋਈ ਗੱਲ ਨਹੀਂ।
ਦੇ ਆਰੋਪ ਲਗਾਏ ਗਏ ਨੇ ਗੁੰਡਾਗਰਦੀ ਦੇ ਆਰੋਪ ਲਗਾਏ ਗਏ ਨੇ, ਉਸ ਦੇ ਬਾਰੇ ਕੀ ਕਹਿਣਾ?
ਇਹਨਾਂ ਕੋ ਉਹ ਝੂਠ ਆ, ਤੇਰਾ ਸਰਾਸਰ ਝੂਠ ਆ। ਕਬਜ਼ਾ ਕਬਜ਼ਾ ਆਪਾਂ ਕੋਈ ਨਹੀਂ ਕੀਤਾ ਜੀ। ਇੱਥੇ ਸਾਨੂੰ ਬਾਬਾ ਜੀ ਨੇ ਸਾਨੂੰ ਡਿਊਟੀ ਦੇ ਕੇ ਗਏ ਆ। ਬਾਬਾ ਜੀ ਨੇ ਸਾਨੂੰ ਡਿਊਟੀ ਲਾਈ ਆ ਕਿ ਤੁਸੀਂ ਦੇਖਣਾ, ਕਿਉਂਕਿ ਇਹ ਚੋਰਾਂ ਨੇ ਬਹੁਤ ਹੀ ਜ਼ਿਆਦਾ ਇੱਥੇ ਆਤੰਕ ਮਚਾਤਾ, ਵੱਡੇ ਪੱਧਰ ਤੇ ਚੋਰੀਆਂ ਕਰਤੀਆਂ, ਇੰਨਾ ਡੰਗਰ ਇੱਥੇ ਘਟਾਤਾ। ਤੁਹਾਨੂੰ ਮੈਂ ਰੋਟੀ ਦੱਸਾਂਗਾ, ਲੰਗਰ ਘਰ ਦੀ, ਸੇਵਾਦਾਰ ਇੱਥੇ ਦਾ ਕੋਈ ਰੋਟੀ ਖਾ ਕੇ ਖੁਸ਼ ਨਹੀਂਗਾ। ਜੇਲ੍ਹ ਨਾਲੋਂ ਵੀ ਮਾੜੀ ਰੋਟੀ ਕਹਿੰਦੇ ਆ ਕਿ ਜੇਲ੍ਹ ਮਾਲ- ਜੇਲ੍ਹ ਨਾਲੋਂ ਵੀ ਮਾੜੀ ਰੋਟੀ ਆ।
ਅਲਟੀਮੇਟਮ ਦਿੱਤਾ ਇੱਕ ਹਫ਼ਤੇ ਅੰਦਰ, ਜੇਕਰ ਸਾਨੂੰ ਉਹਨਾਂ ਨੇ ਵੀ ਕਿਹਾ ਵੀ ਪ੍ਰਬੰਧ ਨਾ ਦਵਾਇਆ ਤਾਂ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠਾਂਗੇ, ਬਾਹਰ ਧਰਨਾ ਲਾਵਾਂਗੇ।
ਭਾਜੀ, ਮੈਂ ਤੇ ਮੈਂ ਤੇ ਕਹਿਣਾ ਵਾ ਭਾਜੀ ਕਿ ਇਹ ਇੱਕ ਵਾਰੀ ਆ ਕੇ ਸਾਡਾ ਸਾਹਮਣਾ ਕਰਨ, ਸਾਡੇ ਨਾਲ ਮੂੰਹ ਤੇ ਮੂੰਹ ਹੋਣ, ਸੇਵਾਦਾਰਾਂ ਦੇ ਮੂੰਹ ਤੇ ਲੱਗ- ਮੂੰਹ ਤੇ ਮੂੰਹ ਆਣ। ਸੇਵਾਦਾਰ ਆਪ ਕਹਿੰਦੇ ਕਿ ਆਪਾਂ ਆਹ ਕਮੇਟੀ ਨੂੰ ਇੱਥੇ ਵੜਨ ਹੀ ਨਹੀਂ ਦੇਣਾ। ਜੇ ਇੱਥੇ ਵੜਨਗੇ ਤੇ ਵੱਡੇ ਪੱਧਰ ਤੇ ਇੱਥੇ ਝ- ਕਹਿੰਦੇ ਕਿ ਆਪਾਂ ਕਲੇਸ਼ ਕਰਾਂਗੇ, ਆਪਾਂ ਆਪ ਸੜਕਾਂ ਦੇ ਉੱਤਰ ਆਵਾਂਗੇ। ਸਾਰਾ ਸੰਤ ਸਮਾਜ ਨਾਲ ਆ, ਸਾਰਾ ਇਲਾਕੇ ਦੇ ਕੌਂਸਲਰ ਲਾ ਰਿਹਾ, ਇਲਾਕੇ ਦੇ ਜਿੰਨੇ ਵੀ ਮੋਤਬਰ ਬੰਦੇ ਸਾਡੇ ਨਾਲ ਆ, ਸਾਰੇ ਜਿਹੜੇ ਮਹੱਲੇ ਦੀ ਇਹ ਦਰ- ਇਹ ਗਊਸ਼ਾਲਾ ਉਹ ਸਾਡੇ ਨਾਲ ਆ। ਮਤਲਬ ਕਿ ਸੇਵਾਦਾਰ ਇਹ ਗੱਲ ਕਹਿੰਦੇ ਆ ਕਿ ਜੇ ਇਹ ਕਮੇਟੀ ਨੇ ਇੱਥੇ ਦਖਲ ਅੰਦਾਜ਼ੀ ਕੋਈ ਦਿੱਤੀ, ਇੰਨੇ ਵੱਡੇ ਪੱਧਰ ਤੇ ਮਤਲਬ ਕਿ ਪੱਧਰ ਤੇ ਮਤਲਬ ਕਿ ਹੇਰਾਫੇਰੀ ਕਰਨ ਤੋਂ ਬਾਵਜੂਦ ਵੀ ਇੱਥੇ ਆ ਕੇ ਵੜੇ, ਤੇ ਆਪਾਂ ਇਹਨਾਂ ਦਾ ਲਿਹਾਜ਼ ਨਹੀਂ ਕਰਾਂਗੇ, ਸੇਵਾਦਾਰ ਕਹਿੰਦੇ।
ਪ੍ਰੂਫ ਹੈ ਕਿ ਤੁਸੀਂ ਪ੍ਰਸ਼ਾਸਨ ਨੂੰ ਕਿਉਂ ਨਹੀਂ ਦੇ ਰਹੇ, ਕਿਉਂਕਿ ਉਹ ਲਗਾਤਾਰ ਕਲੇਮ
ਆਪਾਂ ਬਸ ਇੱਕ ਦੋ ਦਿਨਾਂ ਤੱਕ ਪ੍ਰੂਫ ਇਹਨਾਂ ਦੇ ਖਿਲਾਫ ਸਾਰੇ ਇਕੱਠੇ ਹੋ ਗਏ ਆ ਤੇ ਆਪਾਂ ਥੋੜੇ ਦਿਨਾਂ ਤੱਕ ਦੇ ਰਹੇ ਆ, ਪ੍ਰੈਸ ਕਾਨਫਰੰਸ ਕਰਨ ਲੱਗੇ ਆ।
ਜੀ, ਸਾਰੇ ਭਰਾਵਾਂ ਨੂੰ ਨਮਸਕਾਰ, ਸਾਰੇ ਪ੍ਰੈਸ ਰਿਪੋਰਟਰ ਨੂੰ ਆਇਆਂ ਦਾ ਦਿਲੋਂ ਸਤਿਕਾਰ ਕਰਦਾ ਵਾਂ। ਤੇ ਇਹ ਗਊਸ਼ਾਲਾ ਦੇ ਵਿੱਚ ਦੀਪ- ਮੈਂ ਦੀਪਕ ਠਕਰਾਲ, ਐਕਸ ਪ੍ਰੈਜ਼ੀਡੈਂਟ ਐਕਸ ਪ੍ਰੈਜ਼ੀਡੈਂਟ ਹੁਣ ਪ੍ਰੈਜ਼ੀਡੈਂਟ ਨਹੀਂ ਆ।
ਨਾਮ ਦੱਸ ਦਿਓ ਜੀ, ਜੀ। ਜੀ।
ਮੈਂ ਪ੍ਰੈਜ਼ੀਡੈਂਟ ਆਫ ਵਿਡਰੋ ਕਰਨਾ ਚਾਹੁੰਦਾ ਸੀ, ਕਿਉਂਕਿ ਇਹਨਾਂ ਨੂੰ ਮੈਂ ਸਾਈਨਿੰਗ ਅਥਾਰਟੀ ਵੀ ਇਹਨਾਂ ਨੂੰ ਦਿੱਤੀ ਸੀ, ਜਗਵਿੰਦਰ ਸਿੰਘ ਨੂੰ ਤੇ ਅਸ਼ਵਨੀ ਕੁਮਾਰ ਨੂੰ।
ਪਰ ਤੁਹਾਡੀ ਮਨਸ਼ਾ ਇਹ ਸੀ ਵੀ ਤੁਸੀਂ ਇੱਥੋਂ ਐਕਸ ਪ੍ਰੈਜ਼ੀਡੈਂਟ ਹੋ ਕੇ ਉਸ ਤੋਂ ਬਾਅਦ ਰਾਹੁਲ ਮੱਟੂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਸੀਗੇ।
ਕਿ ਵੀ- ਰਾਹੁਲ ਮੱਟੂ ਇੱਕ ਬੜਾ ਹੋਣਹਾਰ ਤੇ ਵਧੀਆ ਬੰਦਾ ਹੈ, ਜਿਹੜਾ ਕਿ ਗਊਸ਼ਾਲਾ ਦੀ ਸੇਵਾ ਵਿੱਚ ਹਰ ਵੇਲੇ ਸਭ ਤੋਂ ਅੱਗੇ ਆਂਦਾ ਵੈ। ਤੇ ਇਹਨਾਂ ਦਾ, ਇੱਕ ਮਿੰਟ ਜਰਾ ਥੋੜਾ ਸਾਈਡ, ਅੱਗੇ ਆਂਦਾ ਵੈ, ਛੋਟਾ ਭਰਾ ਵੈ ਆਪਣਾ। ਤੇ ਇਹਨੇ ਗਊਸ਼ਾਲਾ ਦੇ ਵਿੱਚ ਇਹ ਜਿਹੜੇ ਬੰਦੇ ਕਹਿੰਦੇ ਨੇ ਮੈਂ ਬਹੁਤ ਹੀ ਸੇਵਾਦਾਰ ਹਾਂ, ਇਹਨਾਂ ਨੂੰ ਪੁੱਛੋ ਕਿ ਇੱਕ ਸੌ ਰੁਪਏ ਦੀ ਵੀ ਕਦੀ ਪਰਚੀ ਕਟਾਈ ਹੈ ਮੈਂਬਰਾਂ ਨੇ? ਇਸ ਲੜਕੇ ਨੇ ਪੰਜਾਹ ਹਜ਼ਾਰ ਰੁਪਇਆ ਹੁਣੇ ਇੱਥੇ ਲਗਾ ਕੇ ਆਪਣੇ ਕੋਲੋਂ ਗਊਸ਼ਾਲਾ ਦੇ ਵਿੱਚ ਬਾਬਾ ਜੀ ਦਾ ਮੰਦਿਰ ਬਣਾਇਆ ਹੈ। ਸਭ ਬੜਾ ਵਧੀਆ ਸਤਿਕਾਰ ਸਾਰਿਆਂ ਨੇ ਕੀਤਾ ਹੈ। ਸਾਰੇ ਬਾਬਾ ਜੀ ਆਏ ਸੀ, ਸਾਰਿਆਂ ਨੂੰ, ਸਾਰੇ ਸੇਵਾਦਾਰ ਇਹਨਾਂ ਦੇ ਨਾਲ ਹੈ, ਮੈਂ ਵੀ ਇਹਨਾਂ ਦੇ ਨਾਲ ਹਾਂ ਬਿਲਕੁਲ, ਕਿਉਂਕਿ ਉਹ ਬਿਲਕੁਲ ਆਪਣੇ ਆਪ ਸਾਈਨਿੰਗ ਅਥਾਰਟੀ ਉਹਨਾਂ ਨੂੰ ਦਿੱਤੀ ਹੈ ਤੇ ਉਹਨਾਂ ਨੇ ਆਪਣੇ ਆਪ ਕਿਹਨੂੰ ਚੈੱਕ ਕਰਦੇ, ਕਿਹਨੂੰ ਨਹੀਂ ਕਰਦੇ। ਮੈਂ ਐਸਐਚਓ ਡੀ ਡਿਵੀਜ਼ਨ ਉਹਨਾਂ ਨੂੰ ਇਹਨਾਂ ਦੇ ਬਰਖਲਾਫ ਕੰਪਲੇਂਟ ਵੀ ਦਿੱਤੀ ਹੋਈ ਹੈ, ਸੀਪੀ ਸਾਹਿਬ ਨੂੰ ਵੀ ਦੱਸਿਆ ਹੋਇਆ ਹੈ ਕਿ ਬਈ ਇਹ ਜਿਹੜੀ ਕਮੇਟੀ ਹੈ, ਇਹਦੇ ਨਾਲ ਮੈਂ ਨਹੀਂ ਰਹਿਣਾ ਚਾਹੁੰਦਾ, ਇਹ ਬਿਲਕੁਲ ਮੇਰੇ ਨਾਲ ਸਾਥ ਨਹੀਂ ਦਿੰਦੇ।
ਉਹ ਤੇ ਕਹਿੰਦੇ ਤੁਹਾਨੂੰ ਕੱਢਿਆ।
ਸੀਗਾ ਤਦ ਵਿਰੋਧ ਕਰਕੇ ਤੁਸੀਂ ਮੱਟੂ ਜੀ ਨੂੰ ਲੈ ਕੇ ਆਏ ਹੋ।
ਕਿਉਂਕਿ ਤੁਸੀਂ ਫੰਡਾਂ ਵਿੱਚ ਉਹਨਾਂ ਨੇ ਕੋਈ ਹਿਸਾਬ ਕਿਤਾਬ ਮੰਗਿਆ, ਨਹੀਂ ਦਿੱਤਾ ਤੁਸੀਂ, ਤਾਂ ਕਰਕੇ ਤੁਹਾਨੂੰ।
ਮੈਂ ਬਿਲਕੁਲ ਉਹ ਸਾਰੇ ਫੰਡਾਂ ਦਾ ਜਿਹੜਾ ਹਿਸਾਬ ਕਿਤਾਬ ਹੈ, ਉਹ ਜਿਹੜਾ ਇਹਨਾਂ ਦਾ ਫੰਡਸ ਹੈਗੇ ਆ, ਮੇਰੇ ਕੋਲ ਤਾਂ ਸਾਈਨਿੰਗ ਅਥਾਰਟੀ ਨਹੀਂ ਹੈਗੀ। ਮੈਂ ਕਿਹੜੇ ਫੰਡ ਉੱਥੇ ਯੂਜ਼ ਕਰ ਸਕਣਾ? ਜਿਹਨਾਂ ਕੋਲ ਸਾਈਨਿੰਗ ਅਥਾਰਟੀ ਹੈ, ਫੰਡ ਤਾਂ ਉਹੀ ਕਢਾ ਸਕਦੇ, ਮੈਂ ਤਾਂ ਕਢਾ ਹੀ ਨਹੀਂ ਸਕਦਾ ਕੋਈ। ਜੇ ਮੈਂ- ਮੈਨੂੰ
ਪਰ ਕੱਢਣ ਦਾ ਮੈਟਰ ਕੀ ਹੋਇਆ, ਤੁਹਾਨੂੰ ਕੱਢਿਆ ਕਾਹਦੀ ਗੱਲੋਂ?
ਮੈਨੂੰ ਇਹਨਾਂ ਨੇ ਕਿਹਾ ਸੀ ਕਿ ਬਈ ਪਹਿਲੋਂ ਕਿਸੇ ਗੱਲ ਤੇ ਝਗੜਾ ਹੋਇਆ ਸੀ ਸ਼- ਗਊਸ਼ਾਲਾ ਦੇ ਵਿੱਚ, ਉਸ ਕਾਰਨ ਇਹਨਾਂ ਨੇ ਕਿਹਾ ਜੀ ਗਊਸ਼ਾਲਾ ਦੇ ਵਿੱਚ ਜਿਹੜਾ ਹੈਗਾ ਵੈ ਇਹ ਸਾਰਾ ਚ- ਮੈਂ ਕਿਹਾ ਜੀ ਮੈਂ ਝਗੜਾ ਨਹੀਂ ਕਰਨਾ ਚਾਹੁੰਦਾ, ਮੈਨੂੰ ਕੋਈ ਲੋੜ ਨਹੀਂ, ਮੈਂ ਨਹੀਂ ਪ੍ਰੈਜ਼ੀਡੈਂਟ ਬਣਨਾ ਚਾਹੁੰਦਾ। ਤੇ ਇਹਨਾਂ ਨੇ ਕਿਹਾ ਜੀ ਅਨਿਲ ਕੁਮਾਰ ਨੂੰ ਪ੍ਰੈਜ਼ੀਡੈਂਟ ਬਣਾ ਦਿਓ। ਮੈਂ ਕਿਹਾ ਇਸ ਤਰ੍ਹਾਂ ਨਹੀਂ, ਤੁਸੀਂ ਇਹਨਾਂ ਮਤਾ ਪਾਸ ਕੀਤਾ ਸੀ ਅਸੀਂ, ਮੇਰਾ ਝਗੜਾ ਇੱਥੋਂ ਹੋਇਆ, ਮਤਾ ਪਾਸ ਕੀਤਾ ਸੀ ਕਿ ਸਾਡੇ ਚਾਰਾਂ ਦੇ ਮਰਜ਼ੀ ਦੇ ਬਗੈਰ ਰਵੀ ਨੰਦਾ, ਅਸ਼ਵਨੀ ਕੁਮਾਰ, ਜਗਵਿੰਦਰ ਸਿੰਘ ਤੇ ਦੀਪਕ ਠਕਰਾਲ, ਜਦੋਂ ਮੈਂ ਪ੍ਰੈਜ਼ੀਡੈਂਟ ਸੀ, ਮਤਾ ਪਾਸ ਹੋਇਆ ਕਿ ਜਿਹੜੇ ਕਿ ਮੈਂਬਰ ਬਣਾ- ਪਾਏ ਜਾਣਗੇ ਨਵੇਂ, ਉਹ ਸਾਡੇ ਸਾਰਿਆਂ ਦੀ ਮਰਜ਼ੀ ਨਾਲ ਪਾਏ ਜਾਣਗੇ।
ਟੋਟਲ ਕਿੰਨੇ ਮੈਂਬਰ ਸੀ?
ਸਾਡੇ ਬਾਈ ਮੈਂਬਰ ਸੀ ਜੀ।
ਤੇ ਪਰ ਉਹ ਕਹਿੰਦੇ ਬਾਈ ਦੇ ਬਾਈ ਦੇ ਬਾਈ ਦੇ ਇੱਕੀ ਮੈਂਬਰ ਉਹਨਾਂ ਦੇ ਨਾਲ ਨੇ, ਪਰ ਤੁਸੀਂ ਇਕੱਲੇ ਹੀ ਹੋ।
ਉਹ ਮੇਰੀ ਗੱਲ ਤਾਂ ਸੁਣੋ, ਜਿਹੜਾ ਮਤਾ ਪਾਸ ਹੋਇਆ ਸੀ ਉਹ ਮਤਾ ਇਹਨਾਂ ਨੇ ਗਾਇਬ ਕਰਤਾ। ਇਹ ਇਹ ਪੁੱਛਗਿੱਛ ਕੀਤੀ ਜਾਵੇ ਜਿਹੜੇ ਬੰਦਿਆਂ ਨੇ ਲਿਖਿਆ ਸੀ। ਇੱਥੇ ਸਿਮਰਨ ਕੌਰ ਜਿਹੜੀ ਅਹ, ਆਪਣਾ ਅਕਾਊਂਟ ਮੈਨੇਜਰ ਸੀ, ਉਹਨੇ ਮਤਾ ਲਿਖਿਆ ਸੀ, ਮੈਂ ਸਾਈਨ ਕੀਤੇ ਸੀ, ਇਹਨੇ ਇਹ ਆਪਣਾ ਰਵੀ ਨੰਦਾ ਨੇ ਸਾਈਨ ਕੀਤੇ ਸੀ ਤੇ ਕਹਿੰਦਾ ਸੀ ਪ੍ਰੂਫ, ਉਹ ਪ੍ਰੂਫ ਦੇਗਾ ਜਿਹੜਾ ਉਹ ਇਹ ਲੈ ਗਏ ਮੇਰੇ ਕੋਲੋਂ ਕਾਗਜ਼ ਕੌਨਫੀਡੈਂਸ ਨਾਲ ਕਿ ਬਈ ਇਹ ਆਪਣਾ ਜਗਵਿੰਦਰ ਸਿੰਘ ਕੋਲੋਂ, ਅਸ਼ਵਨੀ ਕੁਮਾਰ ਕੋਲੋਂ ਸਾਈਨ ਕਰਾ ਕੇ।
ਤੁਹਾਡੇ ਕੋਲ ਪ੍ਰੂਫ ਹੈ ਜੀ ਸਰ? ਇੱਕ ਸਰ ਉਹਨਾਂ ਵੱਲੋਂ ਕਲੇਮ ਹੈਗਾ ਕਿ ਬਾਬਾ ਜੀ ਦੀ ਜਿਹੜਾ ਪੀਰਾਂ ਦਾ ਕੋਈ ਜਗ੍ਹਾ ਦਰਗਾਹ ਬਣਾਈ ਹੈ, ਉੱਥੇ ਰਾਮ ਜੀ ਦੀ ਫੋਟੋ ਸੀ, ਜਿੱਥੇ ਅਗਰਬੱਤੀ ਹੁੰਦੀ ਸੀ, ਉਹ ਢਾਹ ਕੇ ਤੁਸੀਂ ਦਰਗਾਹ ਬਣਵਾਈ ਗਈ, ਉਹਦੇ ਬਾਰੇ ਕੀ ਕਹਿਣਾ?
ਬਿਲਕੁਲ ਬਿਲਕੁਲ, ਕੋਈ ਜ- ਬਾਬਾ ਜੀ ਦਾ ਰਾਮ ਜੀ ਦਾ ਮੰਦਿਰ ਅਲੱਗ ਬਣਿਆ ਹੋਇਆ ਹੈ, ਅੰਦਰ ਜਾਓਗੇ ਤੁਹਾਨੂੰ ਆਪਣੇ ਆਪ ਨਜ਼ਰ ਆ ਜਾਏਗਾ, ਤੁਹਾਨੂੰ ਅਸੀਂ ਦਿਖਾ ਦਿੰਦੇ ਆ।
ਕੋਈ ਢਾਹ ਗਿਆ ਨਹੀਂ?
ਨਾ ਜੀ ਨਾ, ਕੋਈ ਨਹੀਂ ਢਾਇਆ ਗਿਆ,
ਕੋਈ ਨਹੀਂ ਏਦਾਂ ਦੀ ਗੱਲਬਾਤ।
ਸਰ, ਲਾਸਟ ਸਵਾਲ ਹੈ, ਉਹਨਾਂ ਵੱਲੋਂ ਕਿਹਾ ਗਿਆ ਵੀ ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤਾ ਗਿਆ, ਜੇ ਸਾਡੇ ਕੋਈ ਨਹੀਂ ਕਾਰਵਾਈ ਹੁੰਦੀ ਤੇ ਆਪਾਂ ਇੱਥੇ ਰੋਸ ਪ੍ਰਦਰਸ਼ਨ ਕਰਾਂਗੇ ਤੇ ਪੁਲਿਸ ਨੂੰ ਵੀ ਅੱਗੇ ਕਰਾਂਗੇ, ਉਹਦੇ ਬਾਰੇ ਕੀ ਕਹਿਣਾ?
ਕੋਈ ਢਾਇਆ ਨਹੀਂ ਗਿਆ। ਯਾਰ ਮਾਰੇ ਪੁਲਿਸ ਨੂੰ ਤਾਂ ਮੈਂ ਕੰਪਲੇਂਟ ਦਿੱਤੀ ਹੋਈ ਹੈ। ਐਸਐਚਓ ਡੀ ਡਿਵੀਜ਼ਨ ਜੋ ਕੋਲ ਜਾ ਕੇ ਐਸਐਚਓ ਸਾਹਿਬ ਕੋਲ ਤੁਸੀਂ ਪੁੱਛ ਸਕਦੇ ਹੋ ਕਿ ਮੈਂ ਕੰਪਲੇਂਟ ਦਿੱਤੀ ਹੈ ਕਿ ਇਹਦਾ ਹਿਸਾਬ ਲਿੱਤਾ ਜਾਵੇ। ਜਦੋਂ ਮੈਂ ਇੱਥੇ ਪ੍ਰੈਜ਼ੀਡੈਂਟ ਸੀ, ਮੈਂ ਆਊਟ ਆਫ ਸਟੇਸ਼ਨ ਗਿਆ ਸੀ, ਅਠਾਈ ਲੱਖ ਰੁਪਇਆ ਬੈਲੈਂਸ ਸੀ। ਜਦੋਂ ਮੈਂ ਆਇਆ ਤੇ ਚੌਦਾਂ ਲੱਖ ਰੁਪਇਆ ਬੈਲੈਂਸ ਸੀ। ਮੈਂ ਸਿਰਫ ਇਹਨਾਂ ਕੋਲ ਹਿਸਾਬ ਪੁੱਛਿਆ। ਹਿਸਾਬ ਪੁੱਛਣ ਤੋਂ ਬਗੈਰ ਪਹਿਲਾਂ ਮਤੇ ਦਾ ਹੋਇਆ ਕਿ ਬਈ ਤੁਸੀਂ ਮਤਾ ਪਾਇਆ, ਤੁਸੀਂ ਆਪਣੇ ਆਪ ਮੈਂਬਰ ਕਿਸ ਤਰ੍ਹਾਂ ਪਾ ਲਏ, ਮੇਰੇ ਮੈਂਬਰ ਕਿਉਂ ਨਹੀਂ ਪਾਏ? ਇਸ ਗੱਲ ਤੋਂ ਮੇਰਾ ਇਹਨਾਂ ਨਾਲ ਵਿਰੋਧ ਹੋਇਆ। ਉਸ ਵੇਲੇ ਮੈਂ ਕਿਹਾ ਜੀ ਤੁਹਾਡੇ ਨੰਦਾ ਜੀ ਉੱਥੇ ਆਫਿਸ ਦੇ ਵਿੱਚ ਇਹ ਸਾਰੀ ਗੱਲਬਾਤ ਹੋਈ ਤੇ ਇਹ ਸਹੁੰ ਖਾਧੀ ਮੈਂ, ਇਹਨਾਂ ਨੇ ਕਿਸੇ ਨੇ ਸਹੁੰ ਨਹੀਂ ਖਾਧੀ ਕਿ ਸ- ਅਹ ਜਗਵਿੰਦਰ ਸਿੰਘ ਨੇ ਕਿਹਾ ਸਾਈਨ ਤਾਂ ਮੈਂ ਕੀਤੇ ਸੀ ਪਰ ਮੈਨੂੰ ਯਾਦ ਨਹੀਂ। ਅਸ਼ਵਨੀ ਕੁਮਾਰ ਨੇ ਕਿਹਾ ਸਾਈਨ ਮੈਂ ਕੀਤੇ ਸੀ, ਮੈਨੂੰ ਯਾਦ ਨਹੀਂ। ਮੈਂ ਕਿਹਾ ਤੁਹਾਨੂੰ ਇਹ ਨਹੀਂ ਯਾਦ ਕਿਹੜੇ ਮਤੇ ਤੇ ਸਾਈਨ ਕੀਤੇ ਸੀ ਤੁਸੀਂ?
ਮਤਲਬ ਰੌਲਾ ਸਾਰਾ ਇਹ ਹੈ, ਉਹ ਤੁਹਾਡੇ ਤੇ ਫੰਡਾਂ ਦਾ ਦੁਰਉਪਯੋਗ ਦਾ ਉਪਯੋਗ ਲਾ- ਲਾਉਂਦੇ ਆਰੋਪ ਹੈ, ਤੁਸੀਂ ਉਹਨਾਂ ਤੇ ਲਾ ਰਹੇ ਹੋ।
ਬਿਲਕੁਲ, ਫੰਡਸ ਮੈਂ ਮੇਰੇ ਕੋਲ ਸਾਈਨਿੰਗ ਸਰ ਅਥਾਰਟੀ ਨਹੀਂ ਗੀ। ਸ- ਜਿਹਦੇ ਕੋਲ ਸਾਈਨਿੰਗ ਅਥਾਰਟੀ ਹੈ, ਫੰਡਸ ਉਹ ਹੀ ਵਿਡਰਾਅ ਕਰਾ ਸਕਦਾ ਹੈ। ਮੇਰੇ ਕੋਲ ਕੋਈ ਸਾਈਨਿੰਗ ਅਥਾਰਟੀ ਨਹੀਂ ਗੀ, ਨਾ ਮੈਂ ਫੰਡਸ ਦਾ ਮੈਨੂੰ ਪਤਾ ਹੈ ਤੇ ਨਾ ਕਿਸੇ ਗੱਲ ਦੀ। ਤਾਂ ਇਹ ਫੰਡਸ ਦਾ ਹਿਸਾਬ ਉਹ ਦੇਣਗੇ।
ਇੱਕ ਗੱਲ ਕਲੀਅਰ ਕਰੋ, ਜਿਹੜੇ ਮਹੰਤ ਨੇ ਗੱਦੀ ਵਾਲੇ, ਉਹ ਕਿਸੇ ਵੀ ਕਮੇਟੀ ਨੂੰ ਹਟਾ ਕੇ ਦੂਸਰੀ ਕਮੇਟੀ ਨੂੰ ਕਾਬਜ਼ ਕਰਵਾ ਸਕਦੇ?
ਹਾਂਜੀ
ਉਹਨਾਂ ਕੋਲ ਪਾਵਰਸ ਹੈਗੀਆਂ?
ਜੀ, ਦੇਖੋ ਜੀ, ਪਾ- ਬਿਲਕੁਲ ਪਾਵਰ ਹੈਗੀ ਹੈ, ਬਿਲਕੁਲ ਪਾਵਰ, ਕਿਉਂਕਿ ਇਹ ਮਹੰਤਾਂ ਦੀ ਗੱਦੀ ਹੈ।
ਪਾਵਰ ਹੈਗੀ ਸਰ?
ਇਹਦੇ ਵਿੱਚ ਕਮੇਟੀ ਦਾ ਵੈਸੇ ਦਾ ਇਹਦਾ ਟਰਸਟ ਬਣਦਾ ਵੈ।
ਜੀ।
ਇਹ ਕਮੇਟੀ ਦਾ ਆਪਣੇ ਨਾਂ ਨੂੰ ਹੀ ਬਣਾਈ ਜਾਂਦੇ। ਕਮੇਟੀ ਦਾ ਚਾਰ ਸਾਲ ਤੋਂ ਰੀਨਿਊ ਨਹੀਂ ਹੋਈ।
ਪਰ ਉਹਨਾਂ ਨੇ ਲੇਟੈਸਟ ਹੁਣ ਕਰਾਈ ਹੈ,
ਇਹ ਹੁਣ ਕਰਾ ਲੇਟੈਸਟ ਹੁਣ ਕਰਾਈ ਹੈ। ਟਰਸਟ ਵੀ ਰੀਨਿਊ ਟਰਸਟ ਜਿਹੜਾ ਹੈਗਾ ਹੈ, ਉਹ ਵੀ ਅਹ, ਆਪਣਾ ਅਹ, ਪੂਰਾ ਟਰ- ਜਿਹੜਾ ਰਜਿਸਟ੍ਰੇਸ਼ਨ ਹੋਈ ਹੈ ਇਹਦੀ ਟਰਸਟ ਦੀ ਵੀ।
ਤੁਸੀਂ ਕਿਸ ਮਕਸਦ ਨਾਲ ਰਹਿ ਰਹੇ ਹੋ, ਉਹ ਦੱਸ ਦਿਓ ਨਾ, ਕਿਉਂਕਿ ਉਹ ਕਹਿੰਦੇ ਵੀ ਜਬਰਨ ਇਹਨਾਂ ਨੇ
ਤੁਹਾਡੇ ਕੋਲ ਅਧਿਕਾਰ ਹੈਗੇ ਆ ਇਸ ਸਮੇਂ ਇੱਥੇ ਤੋਂ ਪ੍ਰਬੰਧ ਵੇਖਣ ਦੇ?
ਹਾਂਜੀ, ਬਿਲਕੁਲ ਅਧਿਕਾਰ ਹੈਗੇ ਆ, ਬਿਲਕੁਲ ਅਧਿਕਾਰ ਹੈਗੇ ਆ। ਜੇ ਟਰਸਟ ਦੇ ਅਹ, ਜੇ ਰਜਿਸਟਰਡ ਟਰਸਟ ਹੈ ਤੇ ਅਧਿਕਾਰ ਹੈਗੇ ਆ, ਤਾਂ ਹੀ ਅਸੀਂ ਬੈਠੇ ਹੋਏ ਆ। ਸਾਡੇ ਕੋਲ ਆ ਕੇ ਆਮਣੇ ਸਾਹਮਣੇ ਸਾਡੇ ਨਾਲ ਬਾਈਟ ਕਰਨ, ਸਾਹਮਣੇ ਕਰਨ।
ਰਜਿਸਟਰ ਰਜਿਸਟਰ ਹੈਗੀ ਹੈ ਕਿਹੜੀ ਫਰਮ?
ਹਾਂਜੀ, ਬਿਲਕੁਲ ਹੈਗੀ ਹੈ।